ਇੱਕ ਮਾਂ ਤੇ ਦੋ ਪੁੱਤ, ਉਹ ਤਿੰਨੇ ਹੀ ਅੱਖਾਂ ਤੋਂ ਦੇਖ ਨਹੀਂ ਸਕਦੇ, ਅੱਖਾਂ ਤੋਂ ਹੀਣੇ ਨੇ। ਦੋਸਤੋ, ਇਸ ਵੀਡੀਓ ਨੂੰ ਨਾ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਇਸ ਵੀਰਾਂ ਦੀ ਜੇ ਮਦਦ ਕਰ ਨਹੀਂ ਸਕਦੇ ਤਾਂ ਵੀਡੀਓ ਸ਼ੇਅਰ ਕਰਕੇ ਉਹਨਾਂ ਦਾਨੀ ਸੱਜਣਾ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਐਵੇਂ ਦੇ ਬੇਸਹਾਰਾ ਲੋਕ ਆ, ਉਹਨਾਂ ਦੀ ਮਦਦ ਕਰਦੇ ਨੇ।
ਗਰਮੀ ਦੇ ਵਿੱਚ ਬਹੁਤ ਮੁਸ਼ਕਲ ਹੈ ਜੀ, ਬਹੁਤ ਕੱਟਣਾ ਔਖਾ ਗਾ। ਹੁਣ ਇੱਥੇ ਰੋਟੀਆਂ ਪਕਾਉਣੀਆਂ ਮੈਨੂੰ ਪਤਾ ਜਾਂ ਮਾਲਕ ਨੂੰ ਪਤਾ ਗਾ। ਕਿਸੇ ਪਾਸੇ ਵੀ ਨਹੀਂ ਸਾਡਾ ਫੌ ਪਿਆ। ਵੀ ਅਸੀਂ ਤਾਂ ਹੁਣ ਇਹੀ ਬੇਨਤੀ ਕਰਦੇ ਹਾਂ, ਜਿੰਨੀ ਕੁ ਸਾਡੀ ਜ਼ਿੰਦਗੀ ਹੈਗੀ ਭੈਣ ਭਾਈਆਂ ਦੇ ਨਾਲ ਸੌਖੀ ਨਿਭ ਜੇ।
ਵੇਖਦਿਆਂ ਵੇਖਦਿਆਂ ਜਿਵੇਂ ਰੋਟੀ ਤਵੇ ਤੇ ਮੱਚ ਗਈ ਹਨਾ, ਤੇ ਫਿਰ ਐਵੇਂ ਦੀ ਖਾਣੀ ਪੈਂਦੀ ਆ ਤੁਹਾਨੂੰ?
ਹਾਂ ਜੀ, ਹਾਂ ਜੀ, ਥੱਲੇ ਵੀ ਡਿੱਗ ਪੈਂਦੀਆਂ ਰੋਟੀਆਂ।
ਅੱਛਾ।
ਥੱਲੇ ਵੀ ਡਿੱਗ ਪੈਂਦੀਆਂ ਨੇ, ਹਾਂ ਜੀ।
ਵਾਹ ਓਏ ਮੇਰੇ ਰੱਬਾ, ਕਿੰਨਾ ਕਹਿਰ ਕਮਾਉਣਾ ਤੂੰ। ਉਸ ਤੋਂ ਅੱਜ ਅਸੀਂ ਮਾਨਸਾ ਜ਼ਿਲ੍ਹਾ ਦੇ ਪਿੰਡ ਠੂਠਿਆਂ ਵਾਲੀ ਦੇ ਵਿੱਚ ਖੜੇ ਆ, ਜਿੱਥੇ ਇੱਕ ਪਰਿਵਾਰ ਨੂੰ ਮਿਲਾਵਾਂਗੇ ਜਿਹਦੇ 'ਚ ਇੱਕ ਮਾਂ ਤੇ ਦੋ ਪੁੱਤ, ਉਹ ਤਿੰਨੇ ਹੀ ਅੱਖਾਂ ਤੋਂ ਦੇਖ ਨਹੀਂ ਸਕਦੇ, ਅੱਖਾਂ ਤੋਂ ਹੀਣੇ ਨੇ ਉਹ। ਇੱਕ ਵਾਰ ਆਓ ਅਸੀਂ ਇੱਥੋਂ ਦਾ ਮਾਹੌਲ ਵਿਖਾਈਏ ਇਹਨਾਂ ਦੇ ਘਰ ਦਾ। ਸਭ ਤੋਂ ਪਹਿਲਾਂ ਇੱਥੇ ਗੰਦਗੀ ਭਰਿਆ ਇੱਕ ਛੱਪੜ, ਤੇ ਛੱਪੜ ਦੇ ਬਿਲਕੁਲ ਕੰਢੇ ਕਹਿ ਸਕਦੇ ਆ ਇਹਨਾਂ ਦਾ ਘਰ। ਆਹ ਡੱਠੀਆਂ ਹੋਈਆਂ ਮੰਜੀਆਂ, ਕਿੰਨਾ ਇੱਕ ਦੁਖਦਾਈ ਜਿਹੜਾ ਹੈ ਦ੍ਰਿਸ਼ ਹੈ, ਤੁਸੀਂ ਦੇਖ ਸਕਦੇ ਹੋ ਮਾਤਾ ਪਈ ਹੋਈ ਹੈ। ਤੇ ਆਓ ਇੱਕ ਵਾਰ ਘਰ ਦੇ ਹਾਲਾਤ ਵਿਖਾਉਂਦੇ ਆ। ਘਰ ਦੇ ਹਾਲਾਤ ਵਿਖਾਈਏ ਤਾਂ ਗੇਟ ਐਂਟਰ ਕਰਕੇ ਤੁਸੀਂ ਦੇਖ ਸਕਦੇ ਹੋ ਆਹ ਹਾਲਾਤ ਨੇ ਘਰ ਦੇ ਕਿ ਘਾਹ ਉੱਗਿਆ ਹੋਇਆ ਇੱਥੇ, ਤੇ ਇਹਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇੱਕ ਟੁੱਟਾ ਕੋਠਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਤੁਸੀਂ?
ਬਸ ਠੀਕ ਹੈ ਜੀ, ਜੋ ਮਾਲਕ ਨੇ ਕਰਿਆ ਠੀਕ ਆ।
ਹੂੰ ਕਦ ਕਦੋਂ ਤੋਂ ਕਦੋਂ ਤੋਂ ਤੁਹਾਨੂੰ?
ਮੈਂ ਸਾਨੂੰ ਹੋ ਗਏ ਜੀ, ਮੈਨੂੰ ਤਾਂ ਹੋ ਗਏ ਪੱਚੀ ਸਾਲ।
ਪੱਚੀ ਸਾਲ। ਕੀ ਇਹੋ ਜਿਹਾ ਭਾਣਾ ਵਰਤਿਆ ਸੀ ਕਿ ਸ਼ੁਰੂ ਤੋਂ ਹੀ ਨਹੀਂ ਹੈਗੀਆਂ?
ਹਾਂ ਬਸ ਜੀ, ਕੋਈ ਕੁਦਰਤ ਬੜੇ ਤਕੜੇ ਜੀ, ਅਸੀਂ ਤਾਂ ਕੰਮ ਨੂੰ ਬਹੁਤ ਸੀਰੀ ਸਾਂਝੀ ਰਲਦੇ ਰਹੇ ਹਾਂ।
ਹੂੰ
ਬਸ ਕੋਈ ਮਾਲਕ ਦੀ ਕੋਈ ਇਹੋ ਜਿਹੀ ਕੁਦਰਤ ਹੋਈ, ਮਗਰ ਮੂਹਰੀ ਅਸੀਂ ਹੋ ਗਏ। ਪਹਿਲਾਂ ਮੈਂ ਹੋਇਆ, ਫਿਰ ਹਾਂ, ਪਹਿਲਾਂ ਤਾਂ ਮੈਂ ਸੀਰੀ ਪਾਲੀ ਲੜਦਾ ਸੀ ਜ਼ਿਮੀਂਦਾਰਾਂ ਨਾਲ, ਫਿਰ ਇਹ ਇਹ ਹੋ ਗਿਆ।
ਹੂੰ ਪਹਿਲਾਂ ਦਿਸਦਾ ਸੀ? ਹੂੰ ਹੂੰ
ਇਹ
ਨਹੀਂ ਹੋਇਆ ਕੀ, ਕਾਰਨ ਕੀ ਮੰਨਦੇ ਹੋ?
ਬਸ ਕੋਈ ਕੁਦਰਤ ਨੇ ਕੋਈ ਖੇਲ ਰਚਾਈ ਹੈ ਜੀ, ਪਰਮਾਤਮਾ ਨੇ।
ਹੂੰ ਕੋਈ ਬਿਮਾਰ ਬਮੂਰ ਹੋਏ ਸੀ?
ਨਾ ਨਾ, ਕੋਈ ਬਿਮਾਰ ਨਹੀਂ ਹੋਈ, ਜਮ੍ਹਾਂ ਵੀ ਨਹੀਂ ਹੋਏ। ਬਸ ਕੁਦਰਤ ਨੇ ਕੋਈ ਇਹੀ ਜਿਹੀ ਸਾਨੂੰ ਚੱਕਰ 'ਚ ਪਾਇਆ, ਕਿਸੇ ਪਾਸੇ ਵੀ ਨਹੀਂ ਸਾਡਾ ਫੌ ਪਿਆ।
ਹੂੰ
ਵੀ ਅਸੀਂ ਤਾਂ ਹੁਣ ਇਹੀ ਬੇਨਤੀ ਕਰਦੇ ਹਾਂ, ਜਿੰਨੀ ਕੁ ਸਾਡੀ ਜ਼ਿੰਦਗੀ ਹੈਗੀ ਭੈਣ ਭਾਈਆਂ ਦੇ ਨਾਲ ਸੌਖੀ ਨਿਭ ਜੇ।
ਹੂੰ
ਹੁਣ ਸਾਡੀ ਮੋਟਰ ਖਰਾਬ ਹੋ ਰਹੀ ਆ, ਪਾਣੀ ਨੂੰ ਸਾਡੇ ਕੋਲ ਕੋਈ ਸਾਧਨ ਨਹੀਂ, ਕੋਈ ਉਹ ਨਹੀਂ।
ਹੂੰ ਹੂੰ
ਉਹ ਕਮਰਾ ਗਾ ਟੁੱਟਿਆ ਪਿਆ, ਉਹ ਉਹਦੀ ਭਾਵੇਂ ਤੁਸੀਂ ਮੂਵੀ ਬਣਾ ਕੇ ਦੇ ਸਕਦੇ ਹੋ।
ਹੂੰ ਹੂੰ ਫਿਰ ਪੱਖਾ ਪੁੱਖਾ ਵੀ ਨਹੀਂ ਹੈਗਾ ਉੱਪਰ, ਪੱਖਾ ਪੁੱਖੇ ਗਰਮੀ ਦੇ ਵਿੱਚ ਫਿਰ ਕਿਵੇਂ ਕੱਟਦੇ ਹੁੰਦੇ ਨੇ?
ਵੀ ਨਾ, ਪੱਖਾ ਵੀ ਨਹੀਂ। ਬਸ ਜੀ ਐਂ ਐਂ ਕਰ ਦਿੰਦੇ ਨੇ ਬਸ, ਵਾਹਿਗੁਰੂ ਨੂੰ ਪਤਾ।
ਉਹੀ ਜਾਣਦਾ।
ਤੇ ਰੋਟੀ ਪਾਣੀ ਜਿਵੇਂ ਉਹ ਬਾਈ ਜੀ ਰੋਟੀ ਪਕਾ ਰਹੇ ਆ, ਉਹਨਾਂ ਨੂੰ ਦਿ- ਦਿਸਣ ਤੋਂ ਬਿਨਾਂ ਹੀ ਕਿਵੇਂ?
ਨਾ ਅੰਦਾਜ਼ੇ ਨਾਲ ਹੀ ਜੀ, ਉਹਦਾ ਉਹਦਾ ਪਹਿਲਾਂ ਤੋਂ ਉਹ ਹੈਗਾ, ਪਹਿਲਾਂ ਦੇ ਬਸ ਕੋਈ ਚਾਨਣਾ ਉਹਨੂੰ ਮਾਲਕ ਹੀ ਰੋਟੀਆਂ ਪਕਾਉਂਦਾ ਸਾਡੀਆਂ, ਬਾਬਾ ਨਾਨਕ।
ਹੂੰ। ਅੱਛਾ।
ਹਾਂ, ਸਾਨੂੰ ਇੱਕ ਤਾਂ ਲਾਈਟ ਦਾ ਬਹੁਤ ਔਖਾ ਗਾ, ਕੋਈ ਪੱਖਾ ਪੁੱਖਾ ਛੱਤ ਵਾਲਾ ਤਾਰ ਤਪਾ ਲਵਾ ਜੇ ਕੋਈ ਭੈਣ ਭਾਈ।
ਹੂੰ। ਹੂੰ।
ਮੈਂ ਇਹੀ ਬੇਨਤੀ ਕਰਦਾ, ਇੱਕ ਸਾਨੂੰ ਕੋਈ ਥੋੜ੍ਹੀ ਬਹੁਤੀ ਕੋਈ ਸੇਵਾ ਕਰਨ ਵਾਲਾ ਮੋਟਰ ਸਮਰਾ ਜੇ ਸਾਡੀ।
ਹੂੰ।
ਅਤੇ ਉਹ ਕੋਠਾ ਗਾ, ਤੁਹਾਨੂੰ ਪਤਾ ਹੀ ਦੀਂਦਾ ਹੀ ਆ, ਮੌਕਾ ਮੌਕਾ ਦੇਖ ਸਕਦੇ ਹੋ ਤੁਸੀਂ। ਸਾਡੀ ਕੋਈ ਕੋਠੇ ਦੀ ਕੋਈ ਸੇਵਾ ਕਰ ਜੇ। ਬਹੁਤ ਧੰਨਵਾਦ।
ਅਸੀਂ ਆਪਦੀ ਵੀਡੀਓ ਰਾਹੀਂ ਅਸੀਂ ਲੋਕਾਂ ਨੂੰ ਬੇਨਤੀ ਜ਼ਰੂਰ ਕਰਾਂਗੇ। ਇੱਕ ਵਾਰ ਅਸੀਂ ਵਿਖਾਉਨੇ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਨੂੰ ਬਿਲਕੁਲ ਵੀ ਨਹੀਂ ਦਿਸਦਾ?
ਨਾ ਨਾ ਜੀ।
ਤੇ ਇਹ ਇਹ ਰੋਟੀ ਕਿਵੇਂ ਪਕਾ ਰਹੇ ਹੋ? ਇਹ ਤਾਂ ਹੈਰਾਨੀ ਵਾਲੀ ਗੱਲ ਆ ਸੀ ਵੀ।
ਉਹ ਬਾਬਾ ਨਾਨਕ ਪਕਾ ਕੇ ਜਾਂਦਾ ਜੀ, ਮੈਂ ਹੀ ਨਹੀਂ ਪਕਾਉਂਦਾ।
ਅੱਛਾ।
ਹਾਂਜੀ।
ਤੇ ਅ, ਕਦੀ ਇਹ ਨਹੀਂ ਹੋਇਆ ਕੋਈ ਹੱਥ ਸੜ ਗਿਆ ਜਾਂ ਕੁਛ ਐਵੇਂ ਦਾ?
ਨਾ ਨਾ ਜੀ, ਕੁਛ ਨਹੀਂ ਛੱਡਦਾ।
ਤੇ ਅੰਦਾਜ਼ੇ ਨਾਲ ਰੋਟੀ ਸੇਕ ਲੈਂਦੇ ਹੋ?
ਅੰਦਾਜ਼ੇ ਨਾਲ ਪਾਉਣਾ ਜੀ।
ਅੱਛਾ।
ਹਾਂਜੀ।
ਤੇ ਅ, ਮੈਨੂੰ ਐਂ ਦੱਸਿਓ ਵੀ ਜਿਵੇਂ ਉੱਤੇ ਪੱਖਾ ਵੀ ਨਹੀਂ ਹੈਗਾ, ਬੁਰੇ ਹਾਲ ਆ, ਗਰਮੀ ਦੇ ਵਿੱਚ ਕਿਵੇਂ ਕੱਟਦੇ ਹੋ ਦਿਨ?
ਗਰਮੀ ਦੇ ਵਿੱਚ ਬਹੁਤ ਮੁਸ਼ਕਲ ਹੈ ਜੀ, ਬਹੁਤ ਕੱਟਣਾ ਔਖਾ ਗਾ।
ਹੂੰ।
ਹੁਣ ਇੱਥੇ ਰੋਟੀਆਂ ਪਕਾਉਣੀਆਂ ਮੈਨੂੰ ਪਤਾ ਜਾਂ ਮਾਲਕ ਨੂੰ ਪਤਾ ਗਾ।
ਹੂੰ।
ਹਾਂਜੀ, ਬਹੁਤ ਔਖਾ ਹੋ ਗਿਆ। ਆਹ ਕੱਪੜਾ ਮੈਂ ਤਾਂਹੀਓ ਰੱਖਦਾ ਜੀ, ਇਹ ਜਦੋਂ ਕੋਈ ਮੁੜਕਾ ਆਉਂਦਾ ਮੈਂ ਐ ਪੂੰਝ ਲੈਂਦਾ ਜੀ, ਮੂੰਹ ਸਾਫ਼ ਕਰ ਲੈਣਾ ਅੱਜ ਕੱਲਾ।
ਹੂੰ।
ਹਾਂਜੀ, ਬਹੁਤ ਜ਼ਿਆਦਾ ਔਖਾ ਜੀ। ਇੱਕ ਮੈਨੂੰ ਪਾਣੀ ਢੋਣਾ ਵੀ ਬਹੁਤ ਜ਼ਿਆਦਾ ਔਖਾ ਗੁਆਂਢੀਆਂ ਤੋਂ, ਗੁਆਂਢੀਆਂ ਤੋਂ ਲਿਆਉਣਾ ਜੀ ਢੋ ਕੇ, ਬਾਲਟੀਆਂ ਭਰ ਭਰ ਕੇ।
ਕਿੱਥੋਂ ਲੈ ਕੇ ਆਉਂਦੇ ਹੋ? ਹੂੰ।
ਆ ਹੱਥ ਮੇਰਾ ਬਸ ਮਾਲਕ ਨੂੰ ਹੀ ਪਤਾ ਵੀ ਇੱਕ ਪਾਸਾ ਕਿਵੇਂ ਹੋ ਜਾਂਦਾ।
ਕੋਈ ਆਸ ਪੜੋਸ ਰਿਸ਼ਤੇਦਾਰ ਕੋਈ ਆ ਕੇ ਸਾਰ ਨਹੀਂ ਲੈਂਦਾ ਤੁਹਾਡੀ?
ਨਾ ਨਾ ਜੀ, ਕੋਈ ਨਹੀਂ ਸਾਡੀ ਖਬਰ ਲੈਂਦਾ। ਸਾਡੇ ਤਾਂ ਜਿਹੜਾ ਕੋਈ ਸਾਨੂੰ ਘਰੇ ਆ ਕੇ ਬੁਲਾ ਲੂ, ਸਾਡੇ ਤਾਂ ਭੈਣ ਭਾਈ ਉਹ ਆ ਜੀ, ਦੂਜਾ ਨਹੀਂ ਜਾਂਦਾ।
ਹੂੰ। ਅੱਛਾ, ਨਹੀਂ ਆ ਜਿਵੇਂ ਹੁਣ ਵੇਖਦਿਆਂ ਵੇਖਦਿਆਂ ਜਿਵੇਂ ਰੋਟੀ ਤਵੇ ਤੇ ਮੱਚ ਗਈ ਹਨਾ, ਤੇ ਫਿਰ ਐਵੇਂ ਦੀ ਖਾਣੀ ਪੈਂਦੀ ਆ ਤੁਹਾਨੂੰ?
ਹਾਂਜੀ ਹਾਂਜੀ ਹਾਂ ਜੀ, ਹਾਂ ਜੀ, ਥੱਲੇ ਵੀ ਡਿੱਗ ਪੈਂਦੀਆਂ ਰੋਟੀਆਂ, ਥੱਲੇ ਵੀ ਡਿੱਗ ਪੈਂਦੀਆਂ ਨੇ।
ਹੂੰ। ਅੱਛਾ।
ਹਾਂਜੀ, ਹਾਂ,
ਓ ਹੋ ਹੋ, ਇਹ ਤਾਂ ਇੱਧਰ ਇੱਧਰ ਰੱਖ ਲਓ।
ਥੱਲੇ ਵੀ ਡਿੱਗ ਪੈਂਦੀਆਂ।
ਤੇ ਕੋਈ ਸਰਕਾਰ ਵੱਲੋਂ ਜਾਂ ਕੋਈ ਮਦਦ ਕਿਸੇ ਨੇ ਕੀਤੀ?
ਨਾ, ਸਰਕਾਰ ਵੱਲੋਂ ਸਾਨੂੰ ਕੋਈ ਨਹੀਂ ਹਾਲੇ ਤੱਕ ਮਦਦ ਕਰੀ ਜੀ। ਮੇਰੀ ਮੇਰੀ ਮਦਦ ਕੋਈ ਨਹੀਂ ਸਰਕਾਰ ਵੱਲੋਂ, ਮੈਨੂੰ ਸਰਕਾਰ ਨੇ ਕੁਛ ਨਹੀਂ ਦਿੱਤਾ ਜੀ।
ਹੂੰ। ਹੂੰ।
ਹਾਂਜੀ, ਅਤੇ ਵੋਟਾਂ ਪਵਾਉਣ ਨੂੰ ਕਦੇ ਕੋਈ ਆ ਗਿਆ ਜੀ, ਕਦੇ ਕੋਈ ਆ ਗਿਆ, ਅਤੇ ਵੋਟਾਂ ਮੈਨੂੰ ਪਾਇਓ, ਮੈਨੂੰ ਪਾਇਓ। ਮੈਨੂੰ ਕੋਈ ਕਿਸੇ ਦਾ ਮੈਂ ਰਵੇਦਾਰ ਦਾ ਪੈਸਾ ਨਹੀਂ ਜਾਣਦਾ ਜੀ। ਹਾਂਜੀ,
ਅੱਛਾ ਬਾਬਾ ਜੀ, ਇਹ ਹੋਇਆ ਕਿਵੇਂ ਸੀ ਮਤਲਬ? ਅ,
ਬਸ ਇਹਦਾ ਕੋਈ ਮਾਲਕ ਨੂੰ ਨਹੀਂ ਪਤਾ ਜੀ, ਸਾਡੇ ਨਾਲ ਕਿਵੇਂ ਦਾ ਭਾਣਾ ਬੀਤਿਆ ਕਿਵੇਂ ਨਾ।
ਹਾਂ ਜੀ, ਬਹੁਤ ਔਖਾ ਹੋ ਕੇ ਮੈਂ ਉਹ ਕਰਦਾ ਜੀ। ਆਹ ਤੁਹਾਡੇ ਸਾਹਮਣੇ ਮੈਂ ਰੋਟੀ ਪਕਾਈ ਜਾਂਦਾ ਜੀ। ਹੈਂ, ਬਸ ਜਾਂ ਤਾਂ ਮਾਲਕ ਨੂੰ ਪਤਾ ਜਾਂ ਮੈਨੂੰ ਪਤਾ ਵੀ ਕਿਵੇਂ ਮੈਂ ਪਕਾਊਂਗਾ, ਕਿਵੇਂ ਕਰੂੰ।
ਦੋਸਤੋ, ਉਸ ਤੋਂ ਬਾਅਦ ਮੈਂ ਤੁਹਾਨੂੰ ਜਿਵੇਂ ਵਿਖਾਇਆ ਬਾਈ ਨਾਲ ਹੱਥ ਮੱਚ ਰਹੇ ਸੀ ਬਾਈ ਦੇ ਤੇ ਨਾਲ ਜਿਹੜੀਆਂ ਰੋਟੀਆਂ ਉਹ ਮੱਚ ਰਹੀਆਂ ਸੀ। ਆ ਸਾਡੇ ਨਾਲ ਨਾ ਇੱਕ ਸਾਡੇ ਵੀਰ ਨਾਲ ਪੱਤਰਕਾਰ ਵੀ ਆ, ਉਹ ਆਏ ਇੱਥੇ, ਸਾਨੂੰ ਕਿਸੇ ਨੂੰ ਆਉਂਦੀ ਨਹੀਂ ਸੀ ਪਕਾਉਣੀ ਤੇ ਬਾਈ ਕਹਿੰਦਾ ਮੈਂ ਸੇਵਾ ਕਰ ਦਿੰਦਾ, ਹਨਾ। ਦੇਖੋ ਬਾਈ, ਬਾਈ ਇਹ ਵੇਖੋ, ਐਂ ਲਾ ਲਓ ਬਾਈ ਹੁਣੀ ਬਾਹਰ ਕਹਿ ਰਹੇ ਆ, ਕਹਿੰਦੇ ਵੀ ਰੱਬ ਨੇ ਆਪ ਸਾਨੂੰ ਅੱਜ ਦੀ ਰੋਟੀ ਵਾਸਤੇ ਬਾਈ ਭੇਜਤਾ। ਬਾਈ ਕਿਵੇਂ ਲੱਗ ਰਿਹਾ? ਕਿਉਂਕਿ ਦੱਸਾਂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਲੰਗਰ 'ਚ, ਅੱਜ ਕਿਵੇਂ ਫੀਲ ਹੋ ਰਿਹਾ ਬਾਈ?
ਬਈ ਤੈਨੂੰ ਸਹੀ ਗੱਲ ਦੱਸਾਂ, ਜਦੋਂ ਮੈਂ ਦੇਖਿਆ ਯਾਰ, ਮੈਨੂੰ ਦੇਖ ਕੇ ਐਂ ਲੱਗੀ ਜਾਂਦਾ ਸੀ ਵੀ ਬਸ ਬਾਈ ਬਾਬੇ ਨੂੰ ਉਠਾ ਤੇ ਬਣਾ ਦੇ ਦਬਾ ਦਬ, ਵੀ ਅੰਦਰੋਂ ਮਤਲਬ ਆਪਾਂ ਨੂੰ ਨਹੀਂ ਉਹ ਹੁੰਦਾ ਵੀ ਯਾਰ ਫੀਲ ਹੋਈ ਜਾਂਦਾ ਸੀ ਵੀ ਦੇਖਿਆ ਹੀ ਨਹੀਂ ਜਾਂਦਾ ਸੀ ਮੈਥੋਂ। ਤੇ ਮੈਂ ਤਾਂ ਹੁਣ ਹੋਸਟਲ ਲਾਈਫ 'ਚ ਬਈ ਸੱਤ ਸਾਲ ਲਾਏ ਨੇ, ਤੇ ਉਹਦਾ ਕਰਕੇ ਆਪਾਂ ਨੂੰ ਰੋਟੀ ਟੁੱਕ ਕੀ ਸਾਰਾ ਕੁਛ ਆਪਦਾ ਹਨਾ, ਉਹੋ ਜਿਹਾ ਰਹਿਣਾ ਸਹਿਣਾ ਆ ਜਾਂਦਾ ਹੁੰਦਾ। ਤੇ ਜਦੋਂ ਦੇਖਿਆ ਵੀ ਯਾਰ ਉਹਦੇ ਵਿਚਾਰੇ ਦੇ ਹੱਥ ਦੇਖੇ, ਇੱਧਰਲੀ ਉਂਗਲ ਮੱਚੀ ਪਈ, ਤੇ ਨਾਲ ਉਹ ਜਦੋਂ ਐ ਲੋਟ ਪਾਉਂਦਾ ਸੀ, ਪਹਿਲਾਂ ਪਾਉਣ ਵੇਲੇ ਐ ਹੱਥ ਲਾਉਂਦਾ ਗਰਮ ਤਵੇ ਨੂੰ, ਹਾਂ ਗਰਮ ਤਵੇ ਨੂੰ ਹੱਥ ਲਾ ਕੇ ਯਾਰ ਬੰਦਾ ਫੇਰ ਉਹਦੇ 'ਤੇ ਰੋਟੀ ਪਾਉਂਦਾ ਗਾ।
ਪਹਿਲਾਂ ਪਹਿਲਾਂ ਚੈੱਕ ਕਰਦਾ ਸੀ ਵੀ ਤਵਾ ਕਿੱਥੇ ਆ।
ਤੇ ਉਹਦਾ ਸਾਰਿਆਂ ਨੂੰ ਵੱਧ ਡਰ ਮੈਨੂੰ ਪਤਾ ਉਦੋਂ ਕਦੋਂ ਲੱਗਿਆ, ਜਦੋਂ ਉਹਨੇ ਬਾਈ ਸੈੱਟ ਕਰਕੇ ਤੇ ਇੱਧਰੋਂ ਅੱਗ ਲਾਈ, ਜਦੋਂ ਸਟਾਰਟਿੰਗ ਕਰੀ, ਕਿ ਮੰਨ ਲਓ ਉਹਨੇ ਪਹਿਲਾਂ ਛੱਡ ਕੇ ਰੱਖਤਾ ਯਾਰ, ਕਿੱਡਾ ਵੱਡਾ ਰਿਸਕ ਆ ਬਾਈ। ਤੇ
ਬਾਈ ਅਜੇ ਤੱਕ ਬਾਈ ਹੁਣੀ ਕਹਿੰਦੇ ਕਹਿੰਦੇ ਸਾਡੇ ਕੋਲ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ, ਨਾ ਪਿੰਡ ਦਾ ਕੋਈ ਵੀ ਨਹੀਂ।
ਯਾਰ ਬਾਈ ਤੂੰ ਐ ਦੇਖ ਲਾ, ਜਿਹਨੇ ਚੱਲ ਪਵਾਤੀ, ਮੈਂ ਬਹੁਤ ਵਧੀਆ ਮੰਨਦਾ ਵੀ ਜਿਹਨੇ ਆ ਪਵਾਤਾ, ਠੀਕ ਹੈ, ਪਰ ਉਹਦੇ 'ਚ ਪੱਖੇ ਵਾਲੀ ਕੰਸੀਲਡ ਵੀ ਨਹੀਂ ਹੈਗੀ ਵੀ ਕੱਲ੍ਹ ਨੂੰ ਪੱਖਾ ਲੱਗ ਸਕੇ।
ਹਾਂ
ਇੱਥੇ ਥੱਲੇ ਵਾਲਾ ਲੱਗੂਗਾ ਤਾਂ ਵਿਚਾਰਿਆਂ ਦਾ ਨੁਕਸਾਨ ਹੋ ਜੂ, ਕਦੇ ਹੱਥ ਪੱਲਾ ਮਾਰ ਲੈਣਗੇ ਹੈ ਨਾ। ਉਹਦੇ ਵੀ ਚੱਲ ਲੱਗ ਜੇ ਤੇ ਕੋਈ ਕੋਈ ਮੈਂ ਕਹਿੰਦਾ ਯਾਰ ਜਿਹੜੇ ਦਾਨੀ ਸੱਜਣ ਨੇ ਬਾਈ, ਥੋੜ੍ਹਾ ਥੋੜ੍ਹਾ ਹੈ ਨਾ ਪੈਸਾ ਆਪਦਾ ਬਚਾ ਕੇ ਇਹੋ ਜਿਹੇ ਬੰਦਿਆਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ।
ਇਸ ਵੀਡੀਓ ਨੂੰ ਨਾ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਇਸ ਵੀਰਾਂ ਦੀ ਜੇ ਮਦਦ ਕਰ ਨਹੀਂ ਸਕਦੇ ਤਾਂ ਵੀਡੀਓ ਸ਼ੇਅਰ ਕਰਕੇ ਉਹਨਾਂ ਦਾਨੀ ਸੱਜਣਾ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਐਵੇਂ ਦੇ ਜਿਹੜੇ ਐਵੇਂ ਦੇ ਬੇਸਹਾਰਾ ਲੋਕ ਆ, ਉਹਨਾਂ ਦੀ ਮਦਦ ਕਰਦੇ ਨੇ। ਦੇਖੋ ਕਿੱਡੀ ਵੱਡੀ ਕੁਦਰਤ ਦੀ, ਰੱਬ ਦੀ ਮਾਰ ਪਈ ਆ। ਇੱਕ ਬੇਸਹਾਰਾ, ਦੂਜਾ ਨੇਤਰਹੀਣ, ਤੀਜਾ ਗਰੀਬੀ, ਹਰ ਪੱਖੋਂ ਇਹਨਾਂ ਦਾ ਜ਼ਿੰਦਗੀ ਜਿਉਣ ਦਾ ਕੋਈ ਸਾਧਨ ਹੀ ਨਹੀਂ ਰਿਹਾ। ਤੇ ਦੋਸਤੋ, ਇਸ ਵੀਡੀਓ ਤੇ ਇੱਕ ਵਾਰੀ ਇੱਕ ਕਮੈਂਟ ਜ਼ਰੂਰ ਕਰਿਓ, ਰੱਬ ਤੋਂ ਅਰਦਾਸ ਜ਼ਰੂਰ, ਰੱਬ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਇਹ ਛੇਤੀ ਠੀਕ ਹੋ ਜਾਣ ਜਾਂ ਇਹਨਾਂ ਨੂੰ ਕੋਈ ਐਵੇਂ ਦਾ ਸਹਾਰਾ ਮਿਲ ਸਕੇ ਜਿਹੜਾ ਇਹ ਆਪਦੀ ਜਿੰਨੀ ਕੁ ਬਚੀ ਆ ਉਹ ਜ਼ਿੰਦਗੀ ਕੱਟ ਲੈਣ। ਇਹਦੇ ਨਾਲ ਹੀ ਕਿਸੇ ਅਗਲੀ ਸਟੋਰੀ, ਅਗਲੀ ਕਿਸੇ ਖਬਰ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੁੰਨੇ ਆ। ਸਤਿ ਸ਼੍ਰੀ ਅਕਾਲ, ਧੰਨਵਾਦ।